ਤੇਰੀ ਕਮਾਈ ਉੱਤੇ ਨੀਂਹ ਟਿਕੀ ਦੇਸ਼ ਦੀ, ਪੱਲੇ ਨਾ ਓ ਪੈਂਦਾ ਤੇਰੇ ਕੱਖ। ਦਿਨਾਂ ਚ ਅਮੀਰ ਹੋ ਗਏ ਨੇ ਧਨਾਡ ਏਥੇ, ਤੇਰੇ ਹੱਥ ਚ ਨਾ ਆਵੇ ਕਦੇ ਲੱਖ। ਖੂਨ ਪਸੀਨੇ ਦੀ ਕਮਾਈ ਤੇਰੀ, ਰਹੇ ਫਿਕਰਾਂ ਦੇ ਬੋਝ ਹੇਠਾਂ ਦੱਬਿਆ। ਪਿੱਠ ਉੱਤੇ ਭਾਰ ਢੋਹੇ ਦਿਨ ਰਾਤ, ਰਹੇ ਖੋਤਿਆਂ ਦੇ ਵਾਂਗ ਨਿੱਤ ਲੱਦਿਆ। ਦਸਾਂ ਨੌਹਾਂ ਦੀ ਕਿਰਤ ਕਮਾਈ ਤੇਰੀ, ਇਹਦੇ ਵਿੱਚ ਰਤਾ ਵੀ ਨਾ ਸ਼ੱਕ। ਤੇਰੀ ਕਮਾਈ ਉੱਤੇ ਨੀਂਹ ਟਿਕੀ ਦੇਸ਼ ਦੀ, ਪੱਲੇ ਨਾ ਓ ਪੈਂਦਾ ਤੇਰੇ ਕੱਖ। ਭੁੱਖੇ ਢਿੱਡ ਰੋਟੀ ਮੰਗਣ ਪਏ ਬਾਲ, ਖਾਲੀ ਆਟੇ ਵਾਲਾ ਪੀਪਾ ਪਿਆ ਖੜਕੇ। ਸਬਜ਼ੀ ਦੇ ਰੇਟ ਚੜ੍ਹੇ ਅਸਮਾਨੀ, ਕਿੱਥੋਂ ਲੱਗਣਗੇ ਗਰੀਬ ਘਰ ਤੜਕੇ। ਕੋਠੇ ਜਿੱਡੀ ਧੀ ਵਿਹੜੇ ਵਿੱਚ ਦਿਸੇ ਤੇਰੇ, ਨੀਂਦ ਰਾਤ ਨੂੰ ਨਾ ਆਵੇ ਉਹ ਵੱਖ। ਤੇਰੀ ਕਮਾਈ ਉੱਤੇ ਨੀਂਹ ਟਿਕੀ ਦੇਸ਼ ਦੀ, ਪੱਲੇ ਨਾ ਓ ਪੈਂਦਾ ਤੇਰੇ ਕੱਖ। ਬੁੱਢੀ ਮਾਂ ਮੰਜੇ ਉੱਤੇ ਲੰਮੀ ਪਈ, ਅੱਥਰੂ ਪੱਲੇ ਦੇ ਨਾਲ ਪੂੰਝੇ। ਦਵਾਈ ਲੈਣ ਕਦੋਂ ਜਾਣਾ ਪੁੱਤਰਾ ਵੇ, ਕਲਪਦੀ ਆਵਾਜ਼ ਪਈ ਹੂੰਗੇ। ਪੈਸੇ ਅੱਜ ਪੁੱਛ ਲੈਂਦਾ ਮਾਲਕਾਂ ਤੋਂ ਤੂੰ, ਬੱਸ ਤੇ ਬਿਠਾ ਲਵੂੰ ਗੋਦੀ ਚੱਕ। ਤੇਰੀ ਕਮਾਈ ਉੱਤੇ ਨੀਂਹ ਟਿਕੀ ਦੇਸ਼ ਦੀ, ਪੱਲੇ ਨਾ ਓ ਪੈਂਦਾ ਤੇਰੇ ਕੱਖ। ਤੇਰੀ ਕਮਾਈ ਉੱਤੇ ਨੀਂਹ ਟਿਕੀ ਦੇਸ਼ ਦੀ, ਪੱਲੇ ਨਾ ਓ ਪੈਂਦਾ ਤੇਰੇ ਕੱਖ।
ਕੰਮ ਅੱਠ ਘੰਟੇ ਨੌਕਰੀ ਵਾਲੇ ਕਰਨ, ਸਮੇਂ ਤੇਰੇ ਦਾ ਕੋਈ ਨਾ ਹਿਸਾਬ। ਅੱਧੀ ਰਾਤ ਜਦੋਂ ਮਾਲਕ ਆਵਾਜ਼ ਮਾਰੇ, ਤੂੰ ਅੱਗੋਂ ਦੇਵੇਂ ਨਾ ਜਵਾਬ। ਰਾਤ ਦਿਨ ਤੈਨੂੰ ਕੰਮੇ ਲਾਈ ਰੱਖਣ, ਕੌਣ ਦੱਸ ਪੂਰੇ ਤੇਰਾ ਪੱਖ। ਤੇਰੀ ਕਮਾਈ ਉੱਤੇ ਨੀਂਹ ਟਿਕੀ ਦੇਸ਼ ਦੀ, ਪੱਲੇ ਨਾ ਉਹ ਪੈਂਦਾ ਤੇਰੇ ਕੱਖ। ਦਿਨਾਂ 'ਚ ਅਮੀਰ ਹੋ ਗਏ ਨੇ ਧਨਾਢ ਏਥੇ, ਹੱਥਾਂ ਤੇਰਿਆਂ 'ਚ ਨਾ ਆਵੇ ਕਦੇ ਲੱਖ। ਸਤਿ ਸ਼੍ਰੀ ਅਕਾਲ ਜੀ। ਇਹ ਅੱਜ ਦੀ ਜਿਹੜੀ ਇਹ ਬਹੁਤ ਹੀ ਪਿਆਰੀ ਲੇਖਣੀ ਜਿਹੜੀ ਸੀਗੀ, ਗੁਰਚਰਨ ਸਿੰਘ ਧੰਜੂ ਸਰ ਜੀ ਵੱਲੋਂ ਲਿਖੀ ਗਈ ਹੈ ਮਜ਼ਦੂਰ ਦਿਵਸ 'ਤੇ, ਅਤੇ ਮੈਂ ਇਹ ਤੁਹਾਡੇ ਨਾਲ ਆਪਣੀ ਆਵਾਜ਼ ਦੇ ਵਿੱਚ ਸਾਂਝਾ ਕੀਤਾ ਆ। ਆਪਣੇ ਲਾਈਕ ਔਰ ਕਮੈਂਟ ਕਰਕੇ ਜ਼ਰੂਰ ਦੱਸਿਓ।